ਹਾਂ ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਦੀ ਟੈਕਸਟ ਬੁੱਕ 'ਚੋਂ ਸਵਾਲ ਸ਼ੁਰੂ ਕੀਤੇ ਹੋਏ ਆ। ਅਸੀਂ ਆ ਗਏ ਅਭਿਆਸ 2.8 ਦੇ 3 ਨੰਬਰ ਸਵਾਲ ਦੇ ਉੱਤੇ। ਕਹਿੰਦਾ ਦਾਦਾ ਜੀ ਨੇ 72,000 ਰੁਪਏ ਸਾਡੇ ਚਾਰ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ, ਹਰੇਕ ਨੂੰ ਕਿੰਨੇ ਰੁਪਈਏ ਮਿਲੇ? ਇੱਥੇ ਵੀ ਬੇਟਾ ਆਪਾਂ ਅਨੁਪਾਤ ਲਾਵਾਂਗੇ। ਇਕੱਲੇ ਜੇ ਦਾਦਾ ਜੀ ਇੱਕ ਵਿਅਕਤੀ ਹੈ ਨਾ, ਵਿਅਕਤੀ ਤੇ ਰੁਪਈਏ, ਠੀਕ ਹੈ, ਫੇਰ ਵਿਅਕਤੀ ਤੇ ਰੁਪਈਏ, ਉਹ ਰੂਲ ਉਵੇਂ ਹੀ ਚੇਤੇ ਰੱਖਣਾ। ਜਮ੍ਹਾਂ ਦੀ ਰਕਮ ਬਰਾਬਰ ਇਹਦੇ ਉੱਧਰ ਜਾ ਕੇ ਘਟਾਓ ਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਉੱਧਰ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਦੂਜੇ ਪਾਸੇ ਜਾ ਕੇ ਗੁਣਾ 'ਚ ਬਦਲਦੀ ਹੈ। ਹੁਣ ਵਿਅਕਤੀ ਦਾਦਾ ਜੀ ਇਕੱਲੇ ਵਿਅਕਤੀ ਹੈ ਤਾਂ ਰੁਪਈਏ ਕਿੰਨੇ ਆ ਉਹਨਾਂ ਕੋਲੇ? 72,000। ਠੀਕ ਹੈ ਬੇਟਾ। ਅੱਗੇ ਕਿੰਨੇ ਭੈਣ ਭਰਾਵਾਂ 'ਚ ਵੰਡਣੇ ਆ? ਚਾਰਾਂ ਦੇ ਵਿੱਚ। ਜਦੋਂ ਵਿਅਕਤੀ ਚਾਰ ਹੋ ਗਏ ਤਾਂ ਰੁਪਈਏ ਦੀ ਗਿਣਤੀ ਅਸੀਂ x ਮੰਨ ਲਾਂਗੇ, ਠੀਕ ਹੈ। ਤਾਂ ਇਹਦੇ 'ਚ ਬੇਟਾ ਜਦੋਂ ਵਿਅਕਤੀ ਇੱਕ ਆ ਤਾਂ ਰੁਪਈਏ ਵੱਧ ਆ, ਇੱਧਰ ਵਿਅਕਤੀ ਵੱਧ ਗਏ ਰੁਪਈਏ ਘਟਣਗੇ। ਇੱਕ ਚੀਜ਼ ਵੱਧ ਗਈ ਦੂਜੀ ਘਟਦੀ ਹੈ ਤਾਂ ਅਸੀਂ ਉਲਟ ਕ੍ਰਮ ਅਨੁਪਾਤ ਲਾਉਂਦੇ ਆ। ਉਲਟ ਕ੍ਰਮ ਅਨੁਪਾਤ ਦੇ ਵਿੱਚ ਉਲਟ ਕ੍ਰਮ ਅਨੁਪਾਤ ਦਾ ਫਾਰਮੂਲਾ ਲੱਗਣਾ। ਇਹਦੇ ਵਿੱਚ ਪਹਿਲਾ ਗੁਣਾ ਦੂਜੀ ਟਰਮ ਬਰਾਬਰੇ ਤੀਜੀ ਗੁਣਾ ਚੌਥੀ ਟਰਮ ਹੁੰਦੀ ਹੈ। ਤਾਂ ਇਹਦੀ ਇਹਦੇ ਨਾਲ ਗੁਣਾ ਤੇ ਇਹਦੀ ਇਹਦੇ ਨਾਲ ਗੁਣਾ। ਤੁਹਾਨੂੰ ਦੱਸਿਆ ਸੀ 1 2 3 ਤੇ 4, ਇਹ ਚਾਰ ਟਰਮਾਂ ਵਾਰ-ਵਾਰ ਰਿਪੀਟ ਹੀ ਲਿਖਣੀਆਂ ਹੁੰਦੀਆਂ। ਤਾਂ ਇਹ ਬਣ ਗਿਆ 4। ਪਹਿਲਾਂ ਆਪਾਂ x ਵਾਲੀ ਇੱਧਰ ਲਿਖ ਲੈਂਦੇ, 4 ਗੁਣਾ x ਬਰਾਬਰ ਏ 72,000, ਠੀਕ ਹੈ। ਤਾਂ ਆਪਾਂ x ਦੀ ਕੀਮਤ ਕੱਢਣੀ, x ਇੱਧਰ ਰੱਖ ਲੈਂਦੇ ਹਾਂ, ਚੌਕੇ ਨੇ ਉਧਰਲੇ ਪਾਸੇ ਜਾ ਕੇ ਭਾਗ ਹੋ ਜਾਣਾ, ਕਿਉਂਕਿ ਗੁਣਾ ਦੀ ਰਕਮ ਭਾਗ 'ਚ ਬਦਲਦੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। 72,000 ਬਟਾ 4। ਤਾਂ ਬੇਟਾ ਇਹ ਤੁਹਾਨੂੰ ਮੂੰਹ ਜ਼ੁਬਾਨੀ ਭਾਗ ਕਰਨੀ ਆਉਣੀ ਚਾਹੀਦੀ ਹੈ। 4 ਏਕਮ 4, 3 32, 4 8 32, ਠੀਕ ਹੈ। ਤਾਂ ਨਹੀਂ ਜਾਂਦਾ 0, ਨਹੀਂ ਜਾਂਦਾ 0, ਨਹੀਂ ਜਾਂਦਾ 0। ਤਾਂ ਇਹਦਾ ਉੱਤਰ ਆ ਗਿਆ ਬੇਟਾ। ਤੁਸੀਂ 72,000 ਨੂੰ 4 ਤੇ ਭਾਗ ਕਰਕੇ ਵੀ ਦੇਖ ਲੈਣਾ। ਮੂੰਹ ਜ਼ੁਬਾਨੀ ਵੀ ਸਿੱਖਣੀ ਆ ਬੇਟਾ, ਜੇ ਨਵੋਦਿਆ ਦਾ ਪੇਪਰ ਕਰਨਾ ਤਾਂ ਇਹਦਾ ਅਭਿਆਸ ਕਰੋਗੇ, ਅਭਿਆਸ ਕਰਦੇ ਕਰਦੇ ਇਹ ਗੱਲਾਂ ਕਲੀਅਰ ਹੋ ਜਾਣਗੀਆਂ। ਇਹਨੂੰ ਪੰਜ ਪੰਜ ਵਾਰੀ ਆਪਣੇ ਹੱਥ ਨਾਲ ਕੱਢ ਕੇ ਦੇਖਣਾ ਆ ਸਵਾਲ ਨੂੰ, ਤਾਂ ਜੋ ਤੁਹਾਨੂੰ ਪੱਕਾ ਹੋ ਜਾਵੇ। ਤਾਂ ਇਹਦਾ ਬੇਟਾ x ਆ ਗਿਆ 18,000। ਕਹਿੰਦਾ ਬਰਾਬਰ ਬਰਾਬਰ ਤਾਂ ਹਰੇਕ ਨੂੰ ਕਿੰਨੇ ਰੁਪਈਏ, ਹਰੇਕ ਭੈਣ ਭਰਾ ਨੂੰ ਕਿੰਨੇ ਰੁਪਈਏ ਮਿਲਣਗੇ? 18,000 ਰੁਪਈਏ ਸਾਡਾ ਉੱਤਰ ਆ ਗਿਆ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 2। ਸਵਾਲ ਨੰਬਰ 3 ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।